ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਆਸ਼ਰਮ ਦੀ ਪਰਿਕਰਮਾ 'ਚ ਸਫਾਈ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ, ਜੋ ਹਰ ਐਤਵਾਰ ਸਵੇਰੇ ਛੇ ਵਜੇ ਆਰੰਭ ਕੀਤੀ ਜਾਂਦੀ ਹੈ। ਇਸ ਕਾਰ ਸੇਵਾ ਵਿੱਚ ਹਰ ਕਿਸੇ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਜੋ ਪਾਵਨ ਪਵਿੱਤਰ ਸਰੋਵਰ ਦੀ ਸੇਵਾ ਪਾਵਨ ਵਾਲਮੀਕ ਤੀਰਥ ਦੇ ਉੱਤੇ ਹਰ ਹਫ਼ਤੇ ਚੱਲਦੀ ਹੈ, ਕਿਉਂਕਿ ਸੱਤਵਾਂ ਐਤਵਾਰ ਹੋ ਚੁੱਕਾ ਵਾ। ਇਹਦੇ ਵਿੱਚ ਛੇ ਵਜੇ ਜਿਹੜੀ ਉਹ ਸੇਵਾ ਚਾਲੂ ਹੋ ਜਾਂਦੀ ਆ। ਇਹਦੇ ਵਿੱਚ ਸਾਧ ਸੰਗਤ ਨੂੰ ਅਪੀਲ ਕਰਦੇ ਆ ਕਿ ਪਰਿਵਾਰ ਸਮੇਤ ਪਹੁੰਚ ਕੇ ਇਸ ਸੇਵਾ ਦਾ ਜਿਹੜਾ ਉਹ ਲਾਭ ਲਿਆ ਜਾਵੇ।
ਪਾਵਨ ਵਾਲਮੀਕੀ ਤੀਰਥ ਦੀ ਸੇਵਾ ਉੱਤਮ ਦਾ ਮਤਲਬ ਇਹ ਹੈ ਕਿ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ। ਸਾਰੀਆਂ ਹੀ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਐਤਵਾਰ ਵਾਲੇ ਦਿਨ ਦੀ ਸ਼ੁਰੂਆਤ ਹੋਈ ਹੈ। ਐਤਵਾਰ ਵਾਲੇ ਦਿਨ ਠੀਕ ਟਾਈਮ ਸਿਰ ਆ ਕੇ ਸੇਵਾ ਦਾ ਆਨੰਦ ਲਵੋ ਕਿ ਇਹ ਸੇਵਾ ਕਦੀ ਗੁਰੂ ਘਰ ਦੀ ਸੇਵਾ ਕਦੀ ਵਿਅਰਥ ਨਹੀਂ ਜਾਂਦੀ ਹੁੰਦੀ, ਗੁਰੂ ਘਰ ਦੀ ਅਰਦਾਸ ਕਦੀ ਵਿਅਰਥ ਨਹੀਂ ਜਾਂਦੀ। ਆਓ ਰਲ ਮਿਲ ਕੇ ਸੇਵਾ ਦੇ ਕੁੰਭ ਦੇ ਵਿੱਚ ਹਿੱਸਾ ਪਾਈਏ।